ਪਰਦੇਸ ਟਾਈਮ ਵੱਲੋਂ ਅੱਜ ਇੱਕ ਹੋਰ ਪ੍ਰੋਗਰਾਮ ਲੈ ਕੇ ਮੈਂ ਹਾਜ਼ਰ ਹਾਂ। ਇੱਕ ਬੜੀ ਵੱਡੀ ਖਬਰ ਆਈ ਕਿ Dharmendra ਜੀ ਇਸ ਦੁਨੀਆ ਨੂੰ ਛੱਡ ਕੇ ਚਲੇ ਗਏ। ਤਕਰੀਬਨ 90 ਸਾਲ ਦੀ ਉਮਰ ਸੀ। ਦਸੰਬਰ 8, 1935 ਨੂੰ ਜਨਮੇ ਤੇ ਨਵੰਬਰ 24, 2025 ਨੂੰ ਚਲੇ ਗਏ। ਸਿਰਫ 10-12 ਦਿਨ ਪਹਿਲਾਂ, ਆਪਣੇ 90ਵਾਂ ਸਾਲ ਮਨਾਉਣ ਤੋਂ ਪਹਿਲਾਂ ਚਲੇ ਗਏ। ਪਰਦੇਸ ਟਾਈਮ ਇਸ ਮੌਕੇ ਬੜੇ ਦੁੱਖ ਦੀ ਘੜੀ ਵਿੱਚ ਉਹਨਾਂ ਦੇ ਪਰਿਵਾਰ ਦੇ ਨਾਲ, ਸੱਚੀ, ਉਹਨਾਂ ਦੇ ਪਰਿਵਾਰ ਦੇ ਨਾਲ ਦੁੱਖ ਦਾ ਪ੍ਰਗਟਾਵਾ ਕਰਦਾ ਹੈ। ਤੇ ਸਾਡੇ ਵੱਲੋਂ ਸ਼ਰਧਾਂਜਲੀ ਉਹਨਾਂ ਨੂੰ ਇਹੀ ਹੈ ਕਿ ਉਹਨਾਂ ਲਈ ਦੋ ਚਾਰ ਸ਼ਬਦ ਬੋਲੇ ਜਾਣ। ਅਸੀਂ ਜਦ ਛੋਟੇ ਸੀ, ਉਦੋਂ ਤੋਂ ਸਾਨੂੰ ਜਦੋਂ ਫਿਲਮਾਂ ਦੇਖਣ ਦਾ ਸ਼ੌਕ ਪਿਆ ਤੇ ਅਸੀਂ ਉਹਨਾਂ ਦੀਆਂ ਫਿਲਮਾਂ ਜਦੋਂ ਦੇਖਣੀਆਂ ਸ਼ੁਰੂ ਕੀਤੀਆਂ, ਹੌਲੇ ਹੌਲੇ ਸਾਨੂੰ ਪਤਾ ਲੱਗਾ ਇਹ ਪੰਜਾਬ ਦੇ ਨੇ। ਤੇ ਪੰਜਾਬ ਦੇ ਪੁੱਤਰ ਹੋਣ ਦੀ ਵਜ੍ਹਾ ਦੇ ਨਾਲ ਸਾਡਾ ਹੋਰ ਸ਼ੌਕ ਵੱਧ ਗਿਆ। ਅਸੀਂ 1965-66 ਤੋਂ ਬਾਅਦ ਜਦੋਂ ਫਿਲਮਾਂ ਆਉਣ ਲੱਗੀਆਂ, ਉਦੋਂ ਸਿਨੇਮਿਆਂ ਦਾ ਰੇਟ ਸਿਰਫ 12 ਆਨੇ ਹੁੰਦਾ ਸੀ, 75 ਪੈਸੇ, ਤੇ ਪਿੱਛੇ ਬਾਲਕੋਨੀ 'ਚ 2.25 ਰੁਪਏ ਹੁੰਦੇ ਸੀਗੇ। ਬਹੁਤ ਬਹੁਤ ਵੱਡੀ ਰਕਮ ਸੀ ਇਹ। 1.5 ਰੁਪਈਆ ਹੁੰਦਾ ਸੀ ਜਿਹੜੇ ਪਿੱਛੇ ਲੋਕ ਬੈਠਦੇ ਆ, ਤੇ ਬਾਲਕੋਨੀ ਜਾ ਕੇ 2.25 ਤੇ ਬਾਕਸ ਦੇ ਵਿੱਚ ਤਕਰੀਬਨ 3 ਰੁਪਏ, ਪਤਾ ਨਹੀਂ 2.5 ਰੁਪਏ ਹੁੰਦੇ ਸੀ। ਉਸ ਵੇਲੇ ਤੋਂ ਫਿਲਮਾਂ ਦੇਖਣੀਆਂ ਸ਼ੁਰੂ ਕੀਤੀਆਂ। ਜਦੋਂ ਵੀ Dharmendra ਸਾਹਿਬ ਦੀ ਫਿਲਮ ਆਉਂਦੀ, ਅਸੀਂ ਇਕੱਠੇ ਹੋ ਕੇ ਕਈ ਦੋਸਤ ਅੱਠਵੀਂ, ਸੱਤਵੀਂ, ਨੌਵੀਂ ਚ ਪੜ੍ਹਦੇ ਚਲੇ ਜਾਂਦੇ ਸੀ ਘਰੋਂ, 12-12 ਆਨੇ ਲੈ ਕੇ ਚਲੇ ਜਾਣਾ, ਬੜੇ ਮਜ਼ੇ ਨਾਲ ਵੇਖਣੀ ਫਿਲਮ। ਤੇ ਜ਼ਿੰਦਗੀ ਦੇ ਵਿੱਚ ਇਹੀ ਤਮੰਨਾ ਰਹੀ ਕਿ ਕਦੇ ਇਹਨਾਂ ਦੇ ਨਾਲ ਮੁਲਾਕਾਤ ਹੋਊਗੀ, ਕਦੇ ਇਹਨਾਂ ਦੀ ਸ਼ੂਟਿੰਗ ਪੰਜਾਬ 'ਚ ਦੇਖਾਂਗੇ। ਇੱਕ ਫਿਲਮ ਜਿਹੜੀ ਉਹਨਾਂ ਦੀ ਆਉਂਦੀ ਸੀ, ਉਹਦੇ 'ਚ ਇਹੀ ਲੱਗਦਾ ਹੁੰਦਾ ਸੀ ਕਿ ਅੱਜ ਕੋਈ ਨਵਾਂ ਇਹਨਾਂ ਦਾ ਜਿਹੜਾ ਰੂਪ ਹੈ ਅਸੀਂ ਦੇਖਣਾ। ਉਹਨਾਂ ਦੀਆਂ ਵੈਸੇ ਕੁਝ ਇੱਕ ਫਿਲਮਾਂ ਦੇ ਮੈਂ ਨਾਂ ਜ਼ਰੂਰ ਲਵਾਂਗਾ। ਦਿਲ ਵੀ ਤੇਰਾ ਹਮ ਵੀ ਤੇਰੇ ਪਹਿਲੀ ਫਿਲਮ ਸੀ ਉਹਨਾਂ ਦੀ। ਬੰਦਨੀ ਬਹੁਤ ਹੀ ਵਧੀਆ ਫਿਲਮ ਸੀ। ਸਤਿਆਕਾਮ ਨੂੰ ਬੈਸਟ ਪ੍ਰਾਈਜ਼ ਦਾ ਅਵਾਰਡ ਮਿਲਿਆ ਸੀ। ਚੁਪਕੇ ਚੁਪਕੇ, ਆਂਖੇਂ, ਪ੍ਰਤਿਗਿਆ, ਸ਼ੋਲੇ 1975 ਚ ਆਈ, ਜਿਹੜੀ ਸਦਾ ਬਹਾਰ ਫਿਲਮ ਆ, ਜਿਹੜੀ ਗੋਲਡਨ ਜੁਬਲੀ ਵੀ ਸਾਰੇ ਰਿਕਾਰਡ ਤੋੜ ਗਈ ਸੀ। ਔਰ ਆਏ ਦਿਨ ਬਹਾਰ ਕੇ, ਆਇਆ ਸਾਵਨ ਝੂਮ ਕੇ, ਧਰਮਵੀਰ, ਹਕੂਮਤ, ਹਕੀਕਤ 1964 ਦੇ ਉੱਤੇ, 1962 ਦੇ ਉੱਤੇ ਬਣੀ ਸੀ। ਚਾਈਨਾ ਤੇ ਹਿੰਦੁਸਤਾਨ ਦੀ ਲੜਾਈ ਦੇ ਉੱਤੇ ਬਹੁਤ ਵਧੀਆ ਫਿਲਮ ਸੀ। ਬਲੈਕ ਐਂਡ ਵਾਈਟ ਸੀ, ਪਰ ਬਹੁਤ ਵਧੀਆ ਫਿਲਮ ਸੀ। ਉਹ ਮੇਰੀ ਪਹਿਲੀ ਫਿਲਮ ਸੀ ਜਿਹੜੀ ਮੈਂ ਦੇਖੀ ਆ। ਨੀਲਾ ਆਕਾਸ਼, ਮਾਂ, ਚਰਸ, ਦਿਲ ਨੇ ਫਰਿਆਦ ਕੀਆ, ਖਾਮੋਸ਼ੀ, ਵਹੀਦਾ ਰਹਿਮਾਨ ਦੇ ਨਾਲ ਤੇ ਆਪਣੇ ਰਾਜੇਸ਼ ਖੰਨਾ ਸਾਹਿਬ ਸੀ, ਬਹੁਤ ਵਧੀਆ ਫਿਲਮ ਸੀ। ਲਲਕਾਰ, ਫੂਲ ਔਰ ਪੱਥਰ, ਜਿੱਥੋਂ ਇਹਨਾਂ ਦਾ ਨਾਮ ਬਣਿਆ, ਸ਼ਾਕਾ ਉਹਦੇ 'ਚ ਇਹਨਾਂ ਦਾ ਨਾਂ ਸੀ। ਇਸ਼ਕ ਪਰ ਜ਼ੋਰ ਨਹੀਂ, ਡ੍ਰੀਮ ਗਰਲ, ਜੁਗਨੂ, ਤੁਮ ਹਸੀਨ ਮੈਂ ਜਵਾਂ, ਸ਼ਿਕਾਰ, ਲੋਫਰ, ਰਾਜਪੂਤ, ਨੌਕਰ ਬੀਵੀ ਕਾ, ਸੀਤਾ ਔਰ ਗੀਤਾ, ਪੂਜਾ ਕੇ ਫੂਲ, ਦੋਸਤ, ਕੀਮਤ, ਪਿਆਰ ਹੀ ਪਿਆਰ, ਬਲੈਕਮੇਲ, ਰਾਜਾ ਜਾਨੀ, ਯਮਲਾ ਪਗਲਾ ਦੀਵਾਨਾ, ਅਨੁਪਮਾ ਇੱਕ ਬਹੁਤ ਹੀ ਅੱਤ ਦਰਜੇ ਦੀ ਵਧੀਆ ਫਿਲਮ ਸੀ, ਬਲੈਕ ਐਂਡ ਵਾਈਟ ਸੀ ਪਰ ਵਧੀਆ ਫਿਲਮ ਸੀ। ਗੁਲਾਮੀ, ਸ਼ੋਲਾ ਔਰ ਸ਼ਬਨਮ, ਝੂਠਾ ਸੱਚ। ਝੂਠਾ ਸੱਚ ਅਸੀਂ ਕਾਸਾਬਲਾਂਕਾ 'ਚ ਦੇਖੀ ਸੀ, ਜੋ ਕਿ ਇੱਧਰ ਆਪਣੇ ਅਫਰੀਕਾ ਦੇ ਵਿੱਚ, ਅਫਰੀਕੀ ਕੰਟਰੀ ਦੇ ਵਿੱਚ ਹੈ। ਅਸੀਂ ਸ਼ਿਪ 'ਚ ਕੰਮ ਕਰਦੇ ਸੀ ਉਦੋਂ 1985-86 ਦੇ ਵਿੱਚ, ਉਦੋਂ ਦੀ ਗੱਲ ਹੈ, 85 ਦੀ ਗੱਲ ਹੈ। ਤੇ ਝੂਠਾ ਸੱਚ ਉੱਥੇ ਦੇਖੀ ਸੀ। ਗੁੱਡੀ ਫਿਲਮ ਬਹੁਤ ਵਧੀਆ, ਜਿਸ 'ਚ ਇਹਨਾਂ ਨੇ Dharmendra ਦਾ ਹੀ ਰੋਲ ਐਜ਼ ਅ Dharmendra ਹੀ ਕੀਤਾ ਸੀ। ਯਾਦੋਂ ਕੀ ਬਾਰਾਤ, ਲੋਹਾ, ਚਾਚਾ ਭਤੀਜਾ, ਜੀਵਨ ਮ੍ਰਿਤਿਊ ਇੱਕ ਬਹੁਤ ਅੱਤ ਦਰਜੇ ਦੀ ਵਧੀਆ ਫਿਲਮ ਸੀ। ਇੰਨੀਆਂ ਫਿਲਮਾਂ ਇਹਨਾਂ ਦੀ ਵਧੀਆ ਆਈਆਂ ਸੀ ਕਿ ਇਨਸਾਨ ਛੱਡ ਨਹੀਂ ਸਕਦਾ। ਆਪਣੇ ਇੱਕ ਅਨਪੜ੍ਹ ਫਿਲਮ ਬਹੁਤ ਮਸ਼ਹੂਰ ਸੀ। ਇਹਨਾਂ ਨੇ ਪੰਜਾਬੀ ਫਿਲਮਾਂ ਵਿੱਚ ਵੀ ਵਰਿੰਦਰ, ਜਿਹੜਾ ਇਹਨਾਂ ਦੀ ਮੇਰੇ ਖਿਆਲ ਭੂਆ ਦਾ ਲੜਕਾ ਸੀ, ਉਹਦੇ ਨਾਲ ਇਹਨਾਂ ਨੇ ਫਿਲਮਾਂ ਕੀਤੀਆਂ ਪੰਜਾਬੀ ਦੀਆਂ ਇੱਕ ਦੋ। ਉਹਦੇ 'ਚ ਕੀ ਹੋਇਆ ਕਿ ਲੋਕਾਂ ਨੂੰ ਬੜਾ ਚਾਅ ਸੀ ਕਿ Dharmendra ਸਾਹਿਬ ਨੂੰ ਪੰਜਾਬੀ ਫਿਲਮ ਵਿੱਚ ਵੀ ਦੇਖਣਾ ਹੈ, ਤੇ ਉਹ ਪੰਜਾਬੀ ਫਿਲਮਾਂ ਵਿੱਚ ਵੀ ਆਏ। ਉਹਨਾਂ ਦੀ ਜਿੰਨੀਆਂ ਵੀ ਪੰਜਾਬੀ ਫਿਲਮਾਂ, ਜਦੋਂ ਅਜੇ ਸਿਨੇਮੇ 'ਚ ਆਪਣੇ ਰੋਲ 'ਚ ਐਂਟਰ ਹੀ ਹੁੰਦੇ ਸੀ ਤੇ ਲੋਕ ਤਾੜੀਆਂ ਮਾਰਦੇ ਹੁੰਦੇ। Dharmendra ਦੀ ਬਾਡੀ ਨੂੰ ਦੇਖਣ ਦੇ ਲਈ ਲੋਕ ਬਹੁਤ ਜਾਂਦੇ ਸਨ। ਜਿੰਨੀਆਂ ਵੀ ਮੇਰਾ ਖਿਆਲ 70 ਦੇ ਕਰੀਬ ਹੀਰੋਇਨਸ ਦੇ ਨਾਲ ਉਹਨਾਂ ਨੇ ਫਿਲਮਾਂ ਬਣਾਈਆਂ, ਜਿਸ 'ਚ ਮੇਰੇ ਖਿਆਲ ਸਭ ਤੋਂ ਵੱਧ ਫਿਲਮਾਂ ਉਹਨਾਂ ਨੇ ਹੇਮਾ ਮਾਲਿਨੀ ਦੇ ਨਾਲ ਬਣਾਈਆਂ। ਤੇ ਇਸ ਤੋਂ ਇਲਾਵਾ ਆਸ਼ਾ ਪਾਰੇਖ ਜੀ ਦੇ ਨਾਲ, ਮੀਨਾ ਕੁਮਾਰੀ ਨੇ ਉਹਨਾਂ ਨੂੰ ਬਹੁਤ ਵੱਡਾ ਹੀਰੋ ਬਣਾਇਆ ਫੂਲ ਔਰ ਪੱਥਰ ਤੋਂ। ਉਹਨਾਂ ਦੀ ਜ਼ਿੰਦਗੀ ਵਿੱਚ ਬੜੀ ਖੁੱਲ੍ਹੀ ਕਿਤਾਬ ਵਾਂਗੂ ਜੀਂਦੇ ਸੀ। ਅਗਰ ਉਹ ਕਿਸੇ ਨਾਲ ਨਹੀਂ ਕਿਸੇ ਨੂੰ ਪਸੰਦ ਕਰਦੇ ਸੀ ਤੇ ਉਹ ਕਹਿ ਦਿੰਦੇ ਸੀ ਕਿ ਮੈਂ ਪਸੰਦ ਨਹੀਂ ਕਰਦਾ। ਸਾਡਾ ਬੜਾ ਮਿਲਣ ਦਾ ਮਨ ਸੀ ਔਰ 13 ਜੁਲਾਈ 1978 ਨੂੰ ਮੈਂ ਜਰਮਨੀ ਜਾਣ ਦੇ ਲਈ ਜਹਾਜ਼ 'ਚ ਦਿੱਲੀ ਤੋਂ ਚੜ੍ਹਿਆ। ਉਹਦੇ 'ਚ ਤਕਰੀਬਨ 20 ਤੋਂ 25 ਐਕਟਰ ਸੀ। ਜਤਿੰਦਰ, ਵਿਨੋਦ ਮਹਿਰਾ ਹੋਣੀ, ਘਟੋਤਕਚ ਇੱਕ ਸੀ, ਆਸ਼ਾ ਪਾਰੇਖ ਸੀ, ਟੁਨਟੁਨ ਸੀ, ਰਿਸ਼ੀ ਕਪੂਰ ਸੀ, ਨੀਤੂ ਸਿੰਘ ਸੀ। ਤੇ ਜਦੋਂ ਜਤਿੰਦਰ ਜੀ ਨੂੰ ਅਸੀਂ ਮਿਲੇ ਤਾਂ ਮੈਨੂੰ ਕਹਿੰਦੇ, "भाई साहब को मिलना है?" ਮੈਂ ਕਿਹਾ, "ਜੀ, ਮੈਂ ਸਮਝਿਆ ਨਹੀਂ।" ਕਹਿੰਦੇ, "Dharmendra ਜੀ ਆਗੇ ਬੈਠੇ हैं।" ਉੱਥੇ ਇੱਕ ਲੜਕੀ ਸੀ ਨੀਨਾ ਨਾਗਪਾਲ, ਉਹਦੇ ਉੱਤੇ ਇੱਥੇ ਲਿਖਿਆ ਸੀ ਜਿਹੜੀ ਸਰਵਿਸ ਕਰਦੇ, ਉਹ ਮੇਰੀ ਰੋਅ ਦੇ ਵਿੱਚ ਸਰਵਿਸ ਕਰਦੀ ਸੀ। ਉਹ ਇੱਕ ਛੋਟੇ ਬੱਚੇ ਨੂੰ ਲੈ ਕੇ ਘੁੰਮਦੀ ਸੀ, ਜਿਹਨੂੰ ਅਸੀਂ ਬਾਅਦ 'ਚ ਫਿਲਮ ਵਿੱਚ ਵੀ ਦੇਖਿਆ ਕਿ ਉਹ ਧਰਮਵੀਰ ਦੇ ਵਿੱਚ ਜਿਹੜਾ ਬੱਚਾ ਸੀ, ਉਹ ਬੌਬੀ ਦਿਓਲ ਸੀ। ਉਹ ਬੌਬੀ ਦਿਓਲ 5-6 ਸਾਲ ਦਾ, 5 ਸਾਲ ਦਾ ਸੀ ਜਦੋਂ Dharmendra ਸਾਹਿਬ ਦੇ ਨਾਲ ਉਦੋਂ 13 ਜੁਲਾਈ 1978 ਨੂੰ ਉਹ ਦਿੱਲੀ ਤੋਂ ਰੋਮ, ਰੋਮ ਤੋਂ ਉਹਨਾਂ ਨੇ ਨਿਊਯਾਰਕ ਆਉਣਾ ਸੀ। ਅਸੀਂ ਰੋਮ ਉਤਰ ਗਏ ਇਟਲੀ ਦੇ ਵਿੱਚ। ਇਟਲੀ ਤੱਕ ਸਾਡੀ ਫਲਾਈਟ ਸੀ ਉਹਨਾਂ ਦੇ ਨਾਲ, ਦਿੱਲੀ ਤੋਂ ਬੈਠੇ ਸੀ। ਤੇ ਉਦੋਂ Dharmendra ਜੀ ਨੂੰ ਪਹਿਲੀ ਵਾਰ ਮਿਲਣ ਦਾ ਮੌਕਾ ਮਿਲਿਆ। ਮੈਨੂੰ ਜਦੋਂ ਪਤਾ ਲੱਗਾ ਕਿ ਉਹ ਬਿਜ਼ਨਸ ਕਲਾਸ 'ਚ ਆ, ਤੇ ਮੈਂ ਜਾ ਕੇ ਉਹਨਾਂ ਨੂੰ ਮਿਲਿਆ। ਉਹਨਾਂ ਨੇ ਕਾਫੀ ਦੇਰ ਤੱਕ ਮੇਰੇ ਨਾਲ ਗੱਲਾਂ ਕੀਤੀਆਂ, ਮੈਂ ਖੜ੍ਹਾ ਰਿਹਾ। ਫਿਰ ਮੈਂ ਉਹਨਾਂ ਦੀ ਜਿਹੜੀ ਸਾਈਡ ਵਾਲੀ ਬਾਈ ਹੁੰਦੀ, ਉੱਥੇ ਬੈਠ ਗਿਆ ਤੇ ਉਹਨਾਂ ਨਾਲ ਗੱਲਾਂ ਕਰਦਾ ਰਿਹਾ। ਮੈਨੂੰ ਹਜੇ ਤੱਕ ਯਾਦ ਹੈ। ਉਸ ਤੋਂ ਬਾਅਦ ਕਿਸਮਤ ਨੇ ਪਲਟਾ ਖਾਧਾ। ਅਸੀਂ ਜਰਮਨੀ ਛੱਡੀ, ਸ਼ਿਪਾਂ 'ਚੋਂ ਕੰਮ ਕਰਦੇ ਕਰਦੇ ਅਮਰੀਕਾ ਆ ਗਏ, ਅਮਰੀਕਾ ਆ ਕੇ ਨਿਊਯਾਰਕ ਆਏ, ਨਿਊਯਾਰਕ ਤੋਂ ਆ ਕੇ ਕੈਲੀਫੋਰਨੀਆ ਆ ਗਏ। ਕੈਲੀਫੋਰਨੀਆ ਆ ਕੇ ਜਦੋਂ ਰਹਿਣਾ ਸ਼ੁਰੂ ਕੀਤਾ ਤੇ ਇੱਥੇ ਰੇਡੀਓ ਗੀਤ ਸੰਗੀਤ ਸ਼ੁਰੂ ਹੋਇਆ, ਉਹਦੇ ਤੇ ਪ੍ਰੋਗਰਾਮ ਕਰਨੇ ਸ਼ੁਰੂ ਕੀਤੇ। ਇੱਕ ਦਿਨ ਉਹ ਆਇਆ ਜਿਸ ਦਿਨ ਪਤਾ ਲੱਗਿਆ Dharmendra ਸਾਹਿਬ ਆ ਰਹੇ ਆ, ਇੱਥੇ ਉਹਨਾਂ ਦੇ ਨਾਲ ਟਾਕ ਸ਼ੋਅ ਵੀ ਕੀਤਾ ਜਾਏਗਾ। ਸਾਨੂੰ ਉਹ ਵੀ ਸਬੱਬ ਹੋਇਆ। ਮੇਰੇ ਨਾਲ ਜਸਪਾਲ ਸਿੰਘ ਸੈਣੀ ਪ੍ਰੋਫੈਸਰ ਤੇ ਮੈਂ, ਦੋਨਾਂ ਨੇ ਅਸੀਂ Dharmendra ਜੀ ਨੂੰ ਇਸਤਕਬਾਲ ਵੀ ਕੀਤਾ, ਉਹਨਾਂ ਨੂੰ ਆਇਆਂ ਨੂੰ ਜੀ ਆਇਆਂ ਵੀ ਕਿਹਾ ਤੇ ਉਹਨਾਂ ਨਾਲ ਅਸੀਂ ਇੰਟਰਵਿਊ ਵੀ ਕੀਤੀ। ਉਸ ਤੋਂ ਬਾਅਦ ਇੱਕ ਵਾਰੀ ਫੇਰ ਇੱਥੇ ਦੇਵ ਅਟਵਾਲ ਜੀ ਰਹਿੰਦੇ, ਉਹਨਾਂ ਨੇ ਸ਼ੋਅ ਕਰਾਇਆ ਸੀ Dharmendra ਜੀ ਦਾ ਓਕਲੈਂਡ ਦੇ ਵਿੱਚ। ਉਦੋਂ ਅਸੀਂ ਉਹਨਾਂ ਨੂੰ ਮਿਲੇ ਤੇ ਮੈਂ ਮਿਲ ਕੇ ਕਿਹਾ ਉਹਨਾਂ ਨੂੰ ਕਿ ਮੇਰੀ ਵਾਈਫ ਤੁਹਾਨੂੰ ਮਿਲਣਾ ਚਾਹੁੰਦੀ, ਕਿਉਂਕਿ ਉਹ ਵੀ ਦਿਓਲਾਂ ਦੀ ਕੁੜੀ ਆ। ਕਹਿੰਦੇ, ਲੈ ਕੇ ਆਈਂ, ਜਾਂ ਮੇਰੀ ਧੀ ਲੱਗਦੀ ਜਾਂ ਮੇਰੀ ਭੈਣ ਲੱਗਦੀ। ਬਹੁਤ ਹੀ ਚੰਗੇ ਸੁਭਾਅ ਦੇ ਉਸ ਇਨਸਾਨ ਨੂੰ ਅਸੀਂ ਮਿਲ ਕੇ ਬੜੇ ਖੁਸ਼ ਹੋਏ। ਸਾਡਾ ਸਾਰੀ ਉਮਰ ਦਾ ਮਨ ਸੀਗਾ ਕਿ ਇਹਨਾਂ ਨੂੰ ਵਾਰ-ਵਾਰ ਮਿਲਿਆ ਜਾਵੇ। ਉਹ ਜਿੱਥੇ ਵੀ ਬਹਿੰਦੇ ਸੀ, ਬੜੇ ਦੋਸਤਾਂ ਵਾਂਗੂ ਗੱਲ ਕਰਦੇ। ਉਹ ਹੇਰ ਫੇਰ ਨਹੀਂ ਸੀ ਕਰਦੇ ਗੱਲ ਵਿੱਚ ਤੇ ਬਹੁਤ ਸਧਾਰਨ, ਐਡੇ ਵੱਡੇ ਐਕਟਰ ਹੋ ਕੇ ਵੀ ਮੇਰੇ ਵਰਗਿਆਂ ਨਾਲ ਮਿਲ ਪੈਂਦੇ ਸੀ। ਬੜੀ ਜੱਫੀਆਂ ਪਾ ਕੇ ਬੈਠਦੇ ਸੀ, "ਉਹ ਛੋਟੇ ਭਾਈ ਆ ਜਾ, ਇੱਥੇ ਆ ਜਾ, ਆਹ ਲੈ ਲਾ, ਉਹ ਲੈ ਲਾ।" ਆਦਮੀ ਹੈਰਾਨ ਹੁੰਦਾ ਸੀ ਕਿ ਐਕਟਰ ਬਹੁਤ ਮਿਲੇ ਆ ਹੋਰ ਵੀ, ਰੇਡੀਓ ਤੋਂ ਵੀ ਮਿਲਦੇ ਰਹੇ, ਬਾਹਰ ਵੀ ਬੜੀ ਫੂੰ ਫਾਂ ਐਕਟਰਾਂ 'ਚ। ਪਰ Dharmendra ਸਾਹਿਬ ਚਲੇ ਗਏ, ਜ਼ਿੰਦਗੀ ਦੇ ਬਹੁਤ ਵਧੀਆ ਸਾਲ ਉਹ ਕੱਟ ਕੇ ਗਏ ਆ। ਪਰ ਸਾਡੇ ਵੱਲੋਂ ਸੱਚੀ ਸ਼ਰਧਾਂਜਲੀ ਉਹਨਾਂ ਦੇ ਲਈ ਅੱਜ ਮੈਂ ਇਹੀ ਆ ਕਿ ਉਹਨਾਂ ਦੀਆਂ ਕੁਝ ਫਿਲਮਾਂ ਇੱਕ ਤਾਂ ਨਾਂ ਲੈ ਸਕਾਂ। ਉਹਨਾਂ ਨੇ ਵੈਸੇ 300 ਤੋਂ ਵੱਧ ਫਿਲਮਾਂ 'ਚ ਕੰਮ ਕੀਤਾ। ਇੱਕ ਉਹਨਾਂ ਦੀ ਫਿਲਮ ਆ ਰਹੀ ਆ ਦਸੰਬਰ 2025 ਵਿੱਚ, 21, ਉਹ ਉਹਨਾਂ ਨੇ 1.5 ਕੁ ਸਾਲ ਪਹਿਲਾਂ ਬਣਾਈ ਸੀ, ਉਹ ਹੁਣ ਰਿਲੀਜ਼ ਹੋਏਗੀ ਉਹਨਾਂ ਦੇ ਜਾਣ ਤੋਂ ਬਾਅਦ। ਵਾਹਿਗੁਰੂ ਕਰੇ ਉਹਨਾਂ ਦੀ ਰੂਹ ਦੀ ਸ਼ਾਂਤੀ ਹੋਵੇ ਜਿੱਥੇ ਵੀ ਹੋਣ। ਸੱਜਣੋ, ਜਦੋਂ ਵੀ ਇਸ ਤਰ੍ਹਾਂ ਦੇ ਇਨਸਾਨ ਮਿਲਦੇ ਆ, ਅਗਰ ਉਹ ਜ਼ਮੀਨ ਦੇ ਨਾਲ ਜੁੜਿਆ ਇਨਸਾਨ ਆ, ਤੇ ਤੁਹਾਨੂੰ ਵੀ ਬੜਾ ਮਜ਼ਾ ਆਏਗਾ ਮਿਲ ਕੇ। ਮੈਂ ਆਪਣੀ ਜਿੰਨੇ ਵੀ ਮੇਰੇ ਤਜਰਬੇ ਨੇ, ਜੋ ਵੀ ਮੈਂ ਉਹਨਾਂ ਨੂੰ ਮਿਲਿਆ, ਉਹਨਾਂ ਦੇ ਨਾਲ ਬੈਠੇ, ਉਹਨਾਂ ਨਾਲ ਕਾਰ 'ਚ ਬੈਠ ਕੇ ਏਅਰਪੋਰਟ ਤੋਂ ਸਟੂਡੀਓ ਤੱਕ ਗੱਲਾਂ ਬਾਤਾਂ ਵੀ ਕਰਦੇ ਆਏ।
ਉਹਨਾਂ ਨਾਲ ਗੱਲਾਂ ਕਰਕੇ ਮਹਿਸੂਸ ਨਹੀਂ ਸੀ ਹੁੰਦਾ ਕਿ ਬਹੁਤ ਹੀ ਹਿੰਦੁਸਤਾਨ ਕੀ, ਵਰਲਡ ਦੇ ਬਹੁਤ ਵੱਡੇ ਐਕਟਰ ਨੇ ਤੇ ਬੜੀ ਵੱਡੀ ਸ਼ਖਸੀਅਤ ਹੈ। ਉਹ ਬਿਲਕੁਲ ਸਧਾਰਨ ਗੱਲਾਂ ਕਰਦੇ ਸੀ, ਸਧਾਰਨ ਇਨਸਾਨ ਦੀ ਤਰ੍ਹਾਂ ਮਿਲਦੇ ਸੀ। ਉਹਨਾਂ ਦੇ ਮਨ 'ਚ ਮੈਨੂੰ ਨਹੀਂ ਲੱਗਦਾ ਕਦੇ ਹੋਇਆ ਵੀ ਕਿ ਮੈਂ ਐਡਾ ਵੱਡਾ ਆਂ ਤੇ ਮੈਂ ਐਡਾ ਵੱਡਾ ਐਕਟਰ ਹਾਂ ਤੇ ਇਹ ਐਵੇਂ ਮੈਨੂੰ ਆ ਕੇ ਮਿਲ ਕੇ ਗੱਲਾਂ ਕਰਦੇ ਆ। ਅਸੀਂ ਇੱਕ ਵਾਰੀ ਦੇਵ ਅਟਵਾਲ ਜੀ ਦੇ ਘਰ ਵੀ ਬੈਠੇ ਸੀ। ਉੱਥੇ ਦੋ ਤਿੰਨ ਪੱਤਰਕਾਰ ਹੋਰ ਸੀ। ਕਿਸੇ ਪੱਤਰਕਾਰ ਨੇ ਬੜਾ ਉਹਨਾਂ ਨੂੰ ਗਲਤ ਜਿਹਾ ਕਹਿ ਤਾ, ਉਹਨਾਂ ਨੇ ਉਹਨੂੰ ਗਲਮੇ ਤੋਂ ਫੜ ਲਿਆ ਸੀ ਜਾ ਕੇ। ਕਹਿੰਦੇ, "ਯਾਰ, ਤੇਰੀ ਜੁਰਤ ਕਿੱਦਾਂ ਹੋਈ?" ਉਹਨਾਂ ਨੇ ਸਵਾਲ ਕੀ ਕੀਤਾ ਸੀ ਕਿ Dharmendra ਜੀ, ਜੇ ਤੁਹਾਨੂੰ ਨੱਚਣਾ ਨਹੀਂ ਆਉਂਦਾ ਤਾਂ ਨੱਚਦੇ ਕਿਉਂ? ਉਹਨਾਂ ਨੇ ਜਾ ਕੇ ਗਲ ਫੜ ਲਿਆ। ਉਹਨਾਂ ਨੇ ਕਿਹਾ ਕਿ ਅਸੀਂ ਸੱਤ ਅੱਠ ਬੰਦੇ ਉੱਥੇ ਸੀ। ਕਹਿੰਦੇ, "ਗੱਲ ਸੁਣ ਭਾਈ, ਤੇਰੇ ਵਰਗੇ ਕੰਨ ਦੇ ਵਿੱਚ ਪੈਨ ਦੇ ਕੇ, ਹੱਥ 'ਚ ਕਾਪੀ ਫੜ ਕੇ ਮੇਰੀ ਕੋਠੀ ਦੇ ਬਾਹਰ ਹਜ਼ਾਰਾਂ ਹੀ ਖੜ੍ਹੇ ਹੁੰਦੇ ਆ। ਪੱਤਰਕਾਰੀ ਕਰਨੀ ਆ ਤਾਂ ਬੰਦਿਆਂ ਦੀ ਤਰ੍ਹਾਂ ਗੱਲਾਂ ਬਾਤਾਂ ਪੁੱਛਣੀਆਂ ਸਿੱਖੋ। ਇਹ ਤੂੰ ਮਤਲਬ ਜੋ ਕੁਛ ਮੈਨੂੰ ਕਹਿ ਰਿਹਾ, ਉਹ ਤੈਨੂੰ ਲੋੜ ਨਹੀਂ ਕਹਿਣ ਦੀ। ਇਹਨੂੰ ਕੱਢੋ," ਕਹਿੰਦੇ, "ਬਾਹਰ ਇੱਥੋਂ।" ਉਸ ਪੱਤਰਕਾਰ ਨੂੰ ਫਿਰ ਬਾਹਰ ਕੱਢਤਾ ਸੀ। ਉਹ ਪੱਤਰਕਾਰ ਇਸ ਵੇਲੇ ਹਿੰਦੁਸਤਾਨ 'ਚ ਆਪਣੇ ਆਪ ਨੂੰ ਇੱਕ ਮਿਨਿਸਟਰ ਦੇ ਤੌਰ ਤੇ ਲੋਕਾਂ ਨਾਲ ਵਿਚਰਦਾ ਆ। ਪਰ ਬੜੇ ਅਫਸੋਸ ਦੀ ਗੱਲ ਆ ਕਿ ਜਦੋਂ ਤੁਸੀਂ ਸਵਾਲ ਕਰਦੇ ਆ, ਚੰਗੀ ਗੱਲ ਨਹੀਂ। ਉਸ ਤੋਂ ਬਾਅਦ ਫਿਰ ਇੱਕ ਵਾਰੀ ਆਪਣੇ ਉਹਨਾਂ ਦੇ ਬੇਟੇ ਆਏ ਇੱਥੇ, ਤੇ ਜਦੋਂ ਬੇਟੇ ਆਏ ਤੇ ਉਸ ਪੱਤਰਕਾਰ ਨੇ ਇੱਕ ਫਿਰ ਸਵਾਲ ਕਰਨਾ ਚਾਹਿਆ ਤੇ ਉਹਨਾਂ ਦੇ ਬੇਟੇ ਨੇ ਕਿਹਾ, "ਤੂੰ ਉਹੀ ਪੱਤਰਕਾਰ ਹੈ ਜਿਹਨੇ ਪਾਪਾ ਜੀ ਦੇ ਨੂੰ ਉਲਟਾ ਸਿੱਧਾ ਸਵਾਲ ਕੀਤਾ ਸੀ?" ਫਿਰ ਲੋਕਾਂ ਨੇ ਵਿੱਚ ਪੈ ਪਵਾ ਕੇ ਤੇ ਉਸ ਪੱਤਰਕਾਰ ਨੂੰ ਜਿੱਥੇ ਉਹਨਾਂ ਦੀ ਗੱਲਬਾਤ ਹੋ ਰਹੀ ਸੀ ਲੋਕਾਂ ਦੇ ਨਾਲ, ਉੱਥੋਂ ਬਾਹਰ ਕੱਢਿਆ ਸੀ। ਮੈਂ ਚਲੋ ਨਾਂ ਨਾ ਦੱਸਾਂ ਤਾਂ ਚੰਗਾ ਹੈ, ਪਰ ਸਾਨੂੰ ਆਪ ਨੂੰ ਇਹ ਚਾਹੀਦਾ ਕਿ ਸਨੀ ਦਿਓਲ ਤੇ Dharmendra ਜੀ ਹਿੰਦੁਸਤਾਨ ਦੇ ਵਿੱਚ ਵੱਡੇ ਵੱਡੇ ਐਕਟਰ ਬਣੇ ਨੇ, ਆਏ ਤੇ ਚਲੇ ਗਏ। ਇਹ 60 ਸਾਲ ਇੰਡਸਟਰੀ ਰਹੇ, ਪਰ 60 ਸਾਲ ਕਿਸੇ ਦਾ ਜੁਰਤ ਨਹੀਂ ਪਈ ਕਿ ਇਹਨਾਂ ਨੂੰ ਕੋਈ ਨੀਵਾਂ ਦਿਖਾ ਸਕੇ। ਇਹਨਾਂ ਨੇ ਬੜੀ ਜ਼ਿੰਦਗੀ ਵਧੀਆ ਕੱਟੀ, ਯਾਰਾਂ ਦੇ ਯਾਰ ਸੀ ਔਰ ਬਹੁਤ ਵਧੀਆ ਇਨਸਾਨ ਸੀਗੇ ਔਰ ਬਿਲਕੁਲ ਜ਼ਮੀਨ ਤੇ ਰਹਿ ਕੇ ਉਹ ਗੱਲਬਾਤ ਕਰਦੇ ਸੀ। ਮੇਰੇ ਵਰਗੇ ਉਹਨਾਂ ਨੂੰ ਮਿਲਦੇ ਸੀ ਤੇ ਉਹਨਾਂ ਨੂੰ ਮਹਿਸੂਸ ਨਹੀਂ ਹੋਣ ਦਿੰਦੇ ਸੀ ਕਿ ਮੈਂ ਤੁਹਾਨੂੰ ਪਹਿਲੀ ਵਾਰੀ ਮਿਲ ਰਿਹਾ। ਬੜੀਆਂ ਗੱਲਾਂ ਮਾਰਦੇ ਸੀ, ਗੱਲਾਂ ਵੀ ਬਹੁਤ ਸੁਣਾਉਂਦੇ ਸੀ, ਚੁਟਕਲੇ ਬਹੁਤ ਸੁਣਾਉਂਦੇ ਸੀ, ਪਰ ਫਿਰ ਕਦੇ ਕਦੇ ਚੁੱਪ ਵੀ ਕਰ ਜਾਂਦੇ ਸੀ। ਅੱਜ ਉਹਨਾਂ ਦੇ ਲਈ ਸੱਚੀ ਸ਼ਰਧਾਂਜਲੀ, ਉਹਨਾਂ ਦੇ ਪਰਿਵਾਰ ਦੇ ਨਾਲ ਅਸੀਂ ਦੁੱਖ ਦਾ ਇਜ਼ਹਾਰ ਕਰਦੇ ਹਾਂ ਤੇ ਮੈਂ ਆਪਣੇ ਸਾਰੇ ਵੇਖਣ ਵਾਲਿਆਂ ਨੂੰ ਇਹ ਜ਼ਰੂਰ ਕਹੂੰਗਾ ਕਿ ਚੰਗੇ ਇਨਸਾਨ ਦੇ ਲਈ ਇੱਕ ਵਾਰੀ ਰੱਬ ਅੱਗੇ ਅਰਦਾਸ ਜ਼ਰੂਰ ਕਰਿਓ, ਤਾਂ ਕਿ ਐਦਾਂ ਦੀ ਰੂਹ ਫਿਰ ਕਿਧਰੇ ਆਏਗੀ ਤੇ ਲੋਕਾਂ ਨੂੰ ਉਸੇ ਤਰ੍ਹਾਂ ਦਾ ਫਿਰ ਵੇਖਣ ਨੂੰ ਮਿਲੇਗਾ। Dharmendra ਜੀ, ਤੁਹਾਡੇ ਲਈ ਸਾਡੇ ਵੱਲੋਂ ਬਹੁਤ ਬਹੁਤ ਤੁਹਾਡੇ ਪਰਿਵਾਰ ਦੇ ਲਈ ਬਹੁਤ ਬਹੁਤ ਸ਼ਰਧਾਂਜਲੀ ਦੇ ਤੌਰ ਤੇ ਅਸੀਂ ਇਹ ਕਹਿਣਾ ਚਾਹੁੰਦੇ ਹਾਂ, ਤੁਹਾਡੇ ਨਾਲ ਹਾਂ ਅਸੀਂ, ਔਰ ਜਿਹੜੇ ਵੀ ਸੱਜਣ ਮਿੱਤਰ ਉਹਨਾਂ ਨੂੰ ਜਾਣਦੇ ਸਨ, ਉਹਨਾਂ ਦੇ ਨਾਲ ਦੁੱਖ ਦਾ ਪ੍ਰਗਟਾਵਾ ਕਰਦੇ ਹਾਂ। ਵਾਹਿਗੁਰੂ ਕਰੇ ਤੁਹਾਡੀ ਰੂਹ ਦੀ ਸ਼ਾਂਤੀ ਹੋਵੇ। ਪਰਦੇਸ ਟਾਈਮ ਵੱਲੋਂ ਬਸ ਅੱਜ ਦੀ ਇਸ ਅਰਦਾਸ ਵਿੱਚ ਇੰਨਾ ਕੁ ਹੀ। ਫਿਰ ਮਿਲਦੇ ਹਾਂ ਜੀ ਕਿਸੇ ਅਗਲੇ ਪ੍ਰੋਗਰਾਮ ਦੇ ਵਿੱਚ। ਰੱਬ ਰਾਖਾ।